ਪੁਰੀਆ ਪ੍ਰੀਤ, ਉਧਰਲੇ ਪਾਸੇ ਪ੍ਰੀਤ ਲੱਧੂ ਵਾਲਾ ਤੇ ਨਾਲ ਕਹਿੰਦੇ ਵੀ ਅੱਜ ਵੀਰਾ ਵੀਰਾ ਓ ਸਰਹਾਲੀ ਵਾਲਾ ਕਬੱਡੀ ਖੇਡ ਮੈਦਾਨ ਦੇ ਵਿੱਚ। ਉਧਰ ਜੱਸਾ ਸੰਘਵਾਲ ਵੇਖਦਾ, ਉਹ ਹੈਪੀ ਸਮਰਾਓ ਵੇਖਦਾ, ਉਹ ਹਰਮਨ ਚਾਲ ਵੇਖਦਾ ਕਿ ਆ ਜੱਫਾ,
ਆ ਜੱਫਾ ਚੋਟੀ ਦਾ, ਜਿਵੇਂ ਬਲਪ੍ਰੀਤ ਕਹਿੰਦੇ ਵੱਡਾ ਵੀਰ ਹੈ।
ਗੁੱਲੂ ਭਰਾ ਇਟਲੀ, ਗੁਰਦੇਵ ਘੁੰਮਣ ਇਟਲੀ, ਧੀਰਾ ਘੁੰਮਣ ਇਟਲੀ, ਗੁਰਨਿਸ਼ਾਨ ਘੁੰਮਣ ਇਟਲੀ ਵਾਲੇ ਕਹਿੰਦੇ ਕਿ ਖੰਡਾ ਖੜਕਣਾ 10 ਮਾਰਚ ਨੂੰ ਮਨਸੂਰਵਾਲ ਦੇ ਵਿੱਚ, ਅੱਜ ਸੰਘਵਾਲ ਦੇ ਵਿੱਚ। ਉਹ ਬੱਲੇ ਉਹ ਬੱਲੇ ਉਹ ਬੱਲੇ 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 ਬੱਲੇ, ਆਹ ਗੱਲ ਹੋ ਗਈ,
ਆਹ ਗੱਲ ਹੋ ਗਈ ਜਿਹਦਾ ਡਰ ਸੀ। ਉਧਰ ਕਹਿੰਦੇ ਵਿੱਕੀ ਬੜਿੰਗ ਵੱਡਾ ਵੀਰ ਹੈ, ਵਿੱਕੀ ਨੇ ਆਪ ਆਖਿਆ।
ਇਲਾਕੇ ਦਾ ਵੱਡਾ ਖਿਡਾਰੀ ਜਿਹਨੇ ਜੀਪਾਂ ਜਿੱਤੀਆਂ, ਜਿਹਨੇ ਨਾਟ ਗਹਿਰੇ ਜਿੱਤੇ ਮਾਲਵੇ ਦੀ ਧਰਤੀ ਤੋਂ। ਲਓ ਸਾਜੀ ਦੀ ਰੇਡ ਤੇ ਪ੍ਰੀਤ ਲੱਧੂ ਵਾਲੇ ਵਾਲਾ ਮੁਕਾਬਲਾ ਕਰਦਾ ਹੋਇਆ। ਇੱਕ ਪਾਸੇ ਪ੍ਰੀਤ ਲਟੈਣ ਵਰਗਾ ਗੱਭਰੂ, ਆਹ ਦੂਜੇ ਪਾਸੇ ਕਿਆ ਬਾਤ ਹੈ। ਹੋਰ ਵੀ ਜਿਹੜੇ ਸਾਡੇ ਪੁਰਾਣੇ ਸੀਨੀਅਰ ਖਿਡਾਰੀ ਨੇ ਉਹ ਸਾਡੀ ਫੈਡਰੇਸ਼ਨ ਨਾਲ ਜੁੜਨਗੇ। ਜੀ ਆਇਆਂ ਆਖਦੇ ਆ।
ਇਹ ਜੱਫਾ 10,000 ਦਾ ਮੱਖਣ ਸਿਆ ਤੀਰਥ ਮੋਖੇ ਤੇ ਪ੍ਰਭ
ਕਾਫੀ ਤਿਆਰ ਨੇ। ਇੱਕ ਕੰਨੀ ਤੇ ਫਰਿਆਦ ਆ, ਕਹਿੰਦੇ ਕਾਕਾ ਸ਼ੱਕਰਪੁਰੀਆ 26 ਜਨਵਰੀ ਨੂੰ ਇਹ ਮੁੰਡੇ ਨੇ ਕਹਿੰਦੇ ਫੋਰ ਟਰੈਕਟਰ ਜਿੱਤਿਆ।
ਕਾਕਾ ਨਿਰਾ ਪਟਾਕਾ ਅੱਜ ਤੇ ਬੁਲਟ ਕਹਿੰਦੇ ਸ਼ੱਕਰਪੁਰ ਨੂੰ ਜਾਊਗਾ, ਅੱਜ ਤੇ ਬੁਲਟ ਸ਼ੱਕਰਪੁਰ ਨੂੰ ਜਾਊਗਾ। ਅੱਜ ਤੇ ਦੋਨੋਂ
5 ਤਰੀਕ ਨੂੰ ਮਾਰਚ ਨੂੰ ਟੌੜੇ ਦੇ ਵਿੱਚ ਖੇਡੇਗੀ ਔਰ ਸਾਡੇ ਬਬਲੀ ਨਾਭੇ ਹਰੀ ਸਤਵਿੰਦਰ ਟੌੜੇ ਹਰ ਦੇ ਸੱਦੇ
ਬੱਲੇ ਬੱਲੇ।